ਆਈਜੀ ਸਾਹਿਬ ਨੇ ਮੈਨੂੰ ਅੱਜ ਆ ਹੁਣ ਬੋਲਦਿਆਂ ਕਿਹਾ, ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਕਬਜ਼ੇ ਹੋ ਰਹੇ। ਸਭ ਤੁਹਾਡੇ ਅੱਗੇ ਖੜਾ ਹਿੰਦੁਸਤਾਨ ਦਾ ਪਹਿਲਾ ਮੰਤਰੀ ਹੈ ਜਿਹਨੇ ਇੱਕ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਾ ਕੇ ਤਿੰਨ ਹਜ਼ਾਰ ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਆਈਜੀ ਸਾਹਿਬ ਐਮਪੀ ਦੇ ਬਣੇ ਨਹੀਂ, ਪਰ ਜੇ ਕਬਜ਼ਾ ਛੁਡਾਊ ਮੁਹਿੰਮ ਸ਼ੁਰੂ ਕਰਦੀ ਆ ਤਾਂ ਸਵੇਰੇ ਹੀ ਕਰ ਦਿੰਦੇ ਅਸੀਂ ਤਾਂ ਅੱਗੇ ਤੱਕ ਤੇ। ਮੈਨੂੰ ਦੱਸੋ ਤੁਸੀਂ ਜਿੱਥੇ ਕਿਤੇ ਕੋਈ ਕਬਜ਼ੇ ਵਾਲਾ, ਆਪਾਂ ਦੋਵੇਂ ਭਰਾ ਚੱਲਦੇ ਆ। ਆਪਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਮੈਂ ਲੈਂਡ ਮਾਫੀਆ ਨੂੰ ਕਹਿਣਾ ਚਾਹੁੰਦਾ, ਜਦੋਂ ਮੈਂ ਮੋਹਾਲੀ 'ਚ ਗਿਆ ਸੀਗਾ, ਮੈਨੂੰ ਇੱਕ ਡੀਜੀਪੀ ਨੇ ਕਿਹਾ ਸੀਗਾ ਕਿ ਸਰ ਸੱਪ ਦੀ ਲੁੱਡ 'ਚ ਹੱਥ ਪਾਉਣ ਵਾਲੀ ਗੱਲ ਹੈ। ਮੈਂ ਕਿਹਾ ਸੱਪ ਸੁੱਪ ਛੱਡੋ ਜੀ ਤੁਸੀਂ, ਜੇ ਅੰਮ੍ਰਿਤਸਰ ਦੇ ਵਿੱਚ ਮੇਰੇ ਐਮਪੀ ਬਣਨ ਤੋਂ ਬਾਅਦ ਜੇ ਮੇਰੇ ਐਮਪੀ ਬਣਨ ਤੋਂ ਬਾਅਦ ਕਿਸੇ ਨੇ ਕਿਸੇ ਦੀ ਕੋਠੀ ਤੇ ਕਬਜ਼ਾ ਕਰ ਲਿਆ, ਤੁਸੀਂ ਕਿਉਂ ਲੱਖ ਲਾਹਨਤ ਹੈ ਸਾਡੇ ਵੋਟਾਂ ਪਾਉਣ ਦੇ। ਮੈਂ ਆਊਂਗਾ, ਮੈਂ ਸਭ ਤੋਂ ਅੱਗੇ ਹੋਊਗਾ ਉਹ ਕਬਜ਼ਾ ਛੁਡਾਉਣ ਵਾਸਤੇ। ਕਾਨੂੰਨੀ ਲੜਾਈ ਵੀ ਲੜਾਂਗੇ, ਦੂਜੀ ਲੜਾਈ ਵੀ ਲੜਾਂਗੇ। ਅੰਮ੍ਰਿਤਸਰ ਦੇ ਲੋਕਾਂ ਨਾਲ ਕੋਈ ਧੋਖਾ ਨਹੀਂ ਹੋਣ ਦੇਣਾ। ਅੰਮ੍ਰਿਤਸਰ ਦੇ ਲੋਕਾਂ ਨਾਲ ਖੜੇ ਆ, ਬਸ ਅੰਮ੍ਰਿਤਸਰ ਨੂੰ ਬੀਜੇਪੀ ਕੋਲੋਂ ਬਚਾਉਣਾ, ਜਿਹੜੀ ਪਿਛਲੇ ਤੀਹ ਸਾਲਾਂ ਤੋਂ ਕਦੀ ਕਿਸੇ ਨੂੰ ਲਿਆਉਂਦੀ ਆ, ਕਦੀ ਕਿਸੇ ਨੂੰ ਲਿਆ ਕੇ ਜਿਹੜਾ ਬੇਵਕੂਫ ਬਣਾਉਂਦੀ ਆ। ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ। ਆਈਜੀ ਸਾਹਿਬ ਨੇ ਮੈਨੂੰ ਅੱਜ ਆ ਹੁਣ ਬੋਲਦਿਆਂ ਕਿਹਾ, ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਕਬਜ਼ੇ ਹੋ ਰਹੇ। ਸਭ ਤੁਹਾਡੇ ਅੱਗੇ ਖੜਾ ਹਿੰਦੁਸਤਾਨ ਦਾ ਪਹਿਲਾ ਮੰਤਰੀ ਹੈ ਜਿਹਨੇ ਇੱਕ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਾ ਕੇ ਤਿੰਨ ਹਜ਼ਾਰ ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਆਈਜੀ ਸਾਹਿਬ ਐਮਪੀ ਦੇ ਬਣੇ ਨਹੀਂ, ਪਰ ਜੇ ਕਬਜ਼ਾ ਛੁਡਾਊ ਮੁਹਿੰਮ ਸ਼ੁਰੂ ਕਰਦੀ ਆ ਤਾਂ ਸਵੇਰੇ ਹੀ ਕਰ ਦਿੰਦੇ ਅਸੀਂ ਤਾਂ ਅੱਗੇ ਤੱਕ ਤੇ। ਮੈਨੂੰ ਦੱਸੋ ਤੁਸੀਂ ਜਿੱਥੇ ਕਿਤੇ ਕੋਈ ਕਬਜ਼ੇ ਵਾਲਾ, ਆਪਾਂ ਦੋਵੇਂ ਭਰਾ ਚੱਲਦੇ ਆ। ਆਪਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਮੈਂ ਲੈਂਡ ਮਾਫੀਆ ਨੂੰ ਕਹਿਣਾ ਚਾਹੁੰਦਾ, ਜਦੋਂ ਮੈਂ ਮੋਹਾਲੀ 'ਚ ਗਿਆ ਸੀਗਾ, ਮੈਨੂੰ ਇੱਕ ਡੀਜੀਪੀ ਨੇ ਕਿਹਾ ਸੀਗਾ ਕਿ ਸਰ ਸੱਪ ਦੀ ਲੁੱਡ 'ਚ ਹੱਥ ਪਾਉਣ ਵਾਲੀ ਗੱਲ ਹੈ। ਮੈਂ ਕਿਹਾ ਸੱਪ ਸੁੱਪ ਛੱਡੋ ਜੀ ਤੁਸੀਂ, ਜੇ ਅੰਮ੍ਰਿਤਸਰ ਦੇ ਵਿੱਚ ਮੇਰੇ ਐਮਪੀ ਬਣਨ ਤੋਂ ਬਾਅਦ ਜੇ ਮੇਰੇ ਐਮਪੀ ਬਣਨ ਤੋਂ ਬਾਅਦ ਕਿਸੇ ਨੇ ਕਿਸੇ ਦੀ ਕੋਠੀ ਤੇ ਕਬਜ਼ਾ ਕਰ ਲਿਆ, ਤੁਸੀਂ ਕਿਉਂ ਲੱਖ ਲਾਹਨਤ ਹੈ ਸਾਡੇ ਵੋਟਾਂ ਪਾਉਣ ਦੇ। ਮੈਂ ਆਊਂਗਾ, ਮੈਂ ਸਭ ਤੋਂ ਅੱਗੇ ਹੋਊਗਾ ਉਹ ਕਬਜ਼ਾ ਛੁਡਾਉਣ ਵਾਸਤੇ। ਕਾਨੂੰਨੀ ਲੜਾਈ ਵੀ ਲੜਾਂਗੇ, ਦੂਜੀ ਲੜਾਈ ਵੀ ਲੜਾਂਗੇ। ਅੰਮ੍ਰਿਤਸਰ ਦੇ ਲੋਕਾਂ ਨਾਲ ਕੋਈ ਧੋਖਾ ਨਹੀਂ ਹੋਣ ਦੇਣਾ। ਅੰਮ੍ਰਿਤਸਰ ਦੇ ਲੋਕਾਂ ਨਾਲ ਖੜੇ ਆ, ਬਸ ਅੰਮ੍ਰਿਤਸਰ ਨੂੰ ਬੀਜੇਪੀ ਕੋਲੋਂ ਬਚਾਉਣਾ, ਜਿਹੜੀ ਪਿਛਲੇ ਤੀਹ ਸਾਲਾਂ ਤੋਂ ਕਦੀ ਕਿਸੇ ਨੂੰ ਲਿਆਉਂਦੀ ਆ, ਕਦੀ ਕਿਸੇ ਨੂੰ ਲਿਆ ਕੇ ਜਿਹੜਾ ਬੇਵਕੂਫ ਬਣਾਉਂਦੀ ਆ। ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ।
ਆਈਜੀ ਸਾਹਿਬ ਨੇ ਮੈਨੂੰ ਅੱਜ ਆ ਹੁਣ ਬੋਲਦਿਆਂ ਕਿਹਾ, ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਕਬਜ਼ੇ ਹੋ ਰਹੇ। ਸਭ ਤੁਹਾਡੇ ਅੱਗੇ ਖੜਾ ਹਿੰਦੁਸਤਾਨ ਦਾ ਪਹਿਲਾ ਮੰਤਰੀ ਹੈ ਜਿਹਨੇ ਇੱਕ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਾ ਕੇ ਤਿੰਨ ਹਜ਼ਾਰ ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਆਈਜੀ ਸਾਹਿਬ ਐਮਪੀ ਦੇ ਬਣੇ ਨਹੀਂ, ਪਰ ਜੇ ਕਬਜ਼ਾ ਛੁਡਾਊ ਮੁਹਿੰਮ ਸ਼ੁਰੂ ਕਰਦੀ ਆ ਤਾਂ ਸਵੇਰੇ ਹੀ ਕਰ ਦਿੰਦੇ ਅਸੀਂ ਤਾਂ ਅੱਗੇ ਨਾ ਕੰਮਾਂ ਤੇ। ਮੈਨੂੰ ਦੱਸੋ ਤੁਸੀਂ ਜਿੱਥੇ ਕਿਤੇ ਕੋਈ ਕਬਜ਼ੇ ਵਾਲਾ, ਆਪਾਂ ਦੋਵੇਂ ਭਰਾ ਚੱਲਦੇ ਆ। ਆਪਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਮੈਂ ਲੈਂਡ ਮਾਫੀਆ ਨੂੰ ਕਹਿਣਾ ਚਾਹੁੰਦਾ, ਜਦੋਂ ਮੈਂ ਮੋਹਾਲੀ 'ਚ ਗਿਆ ਸੀਗਾ, ਮੈਨੂੰ ਇੱਕ ਡੀਜੀਪੀ ਨੇ ਕਿਹਾ ਸੀਗਾ ਕਿ ਸਰ ਸੱਪ ਦੀ ਲੁੱਡ 'ਚ ਹੱਥ ਪਾਉਣ ਵਾਲੀ ਗੱਲ ਹੈ। ਮੈਂ ਕਿਹਾ ਸੱਪ ਸੁੱਪ ਛੱਡੋ ਜੀ ਤੁਸੀਂ, ਜੇ ਅੰਮ੍ਰਿਤਸਰ ਦੇ ਵਿੱਚ ਮੇਰੇ ਐਮਪੀ ਬਣਨ ਤੋਂ ਬਾਅਦ ਜੇ ਮੇਰੇ ਐਮਪੀ ਬਣਨ ਤੋਂ ਬਾਅਦ ਕਿਸੇ ਨੇ ਕਿਸੇ ਦੀ ਕੋਠੀ ਤੇ ਕਬਜ਼ਾ ਕਰ ਲਿਆ, ਤੁਸੀਂ ਕਿਉਂ ਲੱਖ ਲਾਹਨਤ ਹੈ ਸਾਡੇ ਵੋਟਾਂ ਪਾਉਣ ਦੇ। ਮੈਂ ਆਊਂਗਾ, ਮੈਂ ਸਭ ਤੋਂ ਅੱਗੇ ਹੋਊਗਾ ਉਹ ਕਬਜ਼ਾ ਛੁਡਾਉਣ ਵਾਸਤੇ। ਕਾਨੂੰਨੀ ਲੜਾਈ ਵੀ ਲੜਾਂਗੇ, ਦੂਜੀ ਲੜਾਈ ਵੀ ਲੜਾਂਗੇ। ਅੰਮ੍ਰਿਤਸਰ ਦੇ ਲੋਕਾਂ ਨਾਲ ਕੋਈ ਧੋਖਾ ਨਹੀਂ ਹੋਣ ਦੇਣਾ। ਅੰਮ੍ਰਿਤਸਰ ਦੇ ਲੋਕਾਂ ਨਾਲ ਖੜੇ ਆ। ਬਸ ਅੰਮ੍ਰਿਤਸਰ ਨੂੰ ਬੀਜੇਪੀ ਕੋਲੋਂ ਬਚਾਉਣਾ, ਜਿਹੜੀ ਪਿਛਲੇ ਤੀਹ ਸਾਲਾਂ ਤੋਂ ਕਦੀ ਕਿਸੇ ਨੂੰ ਲਿਆਉਂਦੀ ਆ, ਕਦੀ ਕਿਸੇ ਨੂੰ ਲਿਆ ਕੇ ਜਿਹੜਾ ਬੇਵਕੂਫ ਬਣਾਉਂਦੀ ਆ। ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ।